ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ ਹੋਇਆ ਆ। ਜਿਵੇਂ ਚਾਰ ਹੋ ਗਏ, ਚਾਰ, ਚਾਰ ਤੇ ਤਿੰਨ ਕੁੰਡੇ ਹੋ ਗਏ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਇੱਕ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਤੇ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਜੀ, ਤੇ ਤੁਸੀਂ ਜ਼ਰੂਰ ਟਰਾਈ ਕਰਿਆ ਕਰੋ ਡਿਜ਼ਾਈਨ ਬਣਾਉਣੇ, ਜਿਵੇਂ ਮੈਂ ਦੱਸਦੀ ਹਾਂ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਆ ਪਹਿਲਾ ਕੁੰਡਾ ਆਪਾਂ ਧਾਰਿਆ, ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਕੇ ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਫਿਰ ਤੋਂ ਤਿੰਨ ਕੁੰਡੇ ਉਲਟੇ ਬਣਾਵਾਂਗੇ। ਇਹ ਆਪਣੇ ਚਾਰ ਕੁੰਡੇ ਹੋ ਗਏ ਜੀ। ਇੱਕ ਡਿਜ਼ਾਈਨ ਬਣ ਗਿਆ ਇੱਥੋਂ ਤੱਕ। ਤੇ ਅੱਗੇ ਫੇਰ ਇੱਕ ਕੁੰਡਾ ਸਿੱਧਾ, ਫਿਰ ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਲਾਸਟ ਤੇ ਆਪਣੇ ਫਿਰ ਤਿੰਨ ਕੁੰਡੇ ਉਲਟੇ ਆ ਗਏ, ਇੱਕ ਕੁੰਡਾ ਸਿੱਧਾ। ਇੱਧਰ ਵੀ ਆਪਣੇ ਤਿੰਨ ਕੁੰਡੇ ਸੀਗੇ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਵਾਂਗੇ, ਕੋਈ ਕੁੰਡਾ ਉਹ ਨਹੀਂ ਬਣਾਵਾਂਗੇ। ਹੁਣ ਆਪਾਂ ਫਿਰ ਤੋਂ ਸਿੱਧੇ ਪਾਸੇ ਆ ਗਏ। ਤਿੰਨ ਕੁੰਡੇ ਉਲਟੇ ਬਣਾਵਾਂਗੇ। ਜਿਹੜਾ ਕੁੰਡਾ ਆਪਾਂ ਸਿੱਧਾ ਬਣਾਇਆ ਸੀਗਾ, ਇਹਦੇ ਹੁਣ ਆਪਾਂ ਇੱਥੋਂ ਲਵਾਂਗੇ ਸਿਲਾਈ। ਜਿਵੇਂ 1 2 3, ਜਿਹੜੇ ਆਪਾਂ ਫਸਟ ਵਾਲੀ ਸਿਲਾਈ ਬਣਾਈ ਸੀ ਉੱਥੋਂ ਦੀ ਸਿਲਾਈ ਪਾ ਕੇ ਆਪਾਂ ਇੱਕ ਕੁੰਡਾ ਬਣਾ ਲਾਂਗੇ। ਇਹਨੂੰ ਕੁੰਡੇ ਨੂੰ ਸਿੱਧਾ ਬਣਾ ਦਾਂਗੇ। ਤਿੰਨ ਕੁੰਡੇ ਉਲਟੇ ਬਣਾ ਲਾਂਗੇ, ਧਾਗਾ ਪਿੱਛੇ ਕਰਾਂਗੇ। ਇਹਦੇ ਵੀ ਆਪਾਂ ਜਿਹੜੇ ਫਸਟ ਵਾਲੀ ਸਿਲਾਈ ਬਣਾਈ ਜਿਹੜੀ ਉੱਥੋਂ ਦੀ ਸਿਲਾਈ, ਉਸ ਕੁੰਡੇ ਵਿੱਚ ਆਪਾਂ ਸਿਲਾਈ ਪਾਵਾਂਗੇ। ਇੱਥੇ ਆਪਾਂ ਕੁੰਡਾ ਬਣਾ ਲਵਾਂਗੇ ਤੇ ਆਹ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਅੱਗੇ ਫੇਰ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਆਹ ਦੇਖੋ ਜੀ, ਆਹ ਕੁੰਡਾ ਛੱਡਿਆ ਆਪਾਂ, ਆਹ ਵੀ ਛੱਡ ਦਾਂਗੇ, ਆਹ ਵੀ ਛੱਡ ਦਾਂਗੇ। ਆਹ ਜਿਹੜਾ ਕੁੰਡਾ ਇਹਦੇ ਵਿੱਚ ਦੀ ਆਪਾਂ ਜਿਵੇਂ ਕੁੰਡੇ ਪਾ ਕੇ ਦੂਜੀ ਸਿਲਾਈ ਬਣਾਈ ਆ, ਉਹਦੇ ਵਿੱਚ ਦੀ ਆਪਾਂ ਸਿਲਾਈ ਪਾਵਾਂਗੇ। ਤੇ ਸਿੱਧਾ ਕੁੰਡਾ ਬਣਾ ਲਾਂਗੇ। ਆਹ ਕੁੰਡਾ ਵੀ ਆਪਾਂ ਸਿੱਧਾ ਬਣਾ ਲਾਂਗੇ। ਧਾਗਾ ਅੱਗੇ ਕਰਕੇ ਤਿੰਨ ਕੁੰਡੇ ਆਪਾਂ ਉਲਟੇ ਬਣਾ ਲਾਂਗੇ। ਉਲਟੀ ਸਿਲਾਈ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ। ਆਹ ਕੁੰਡਾ ਵੀ ਜਿਹੜਾ ਸਿੱਧਾ ਬਣਾਇਆ ਸੀ ਇਹਨੂੰ ਵੀ ਉਲਟਾ ਬਣਾ ਲਵਾਂਗੇ। ਜਿਹੜਾ ਆਪਾਂ ਆਹ ਕੁੰਡਾ ਬਣਾਇਆ ਸੀ ਇਹਨੂੰ ਆਪਾਂ ਉਤਾਰ ਲਾਂਗੇ। ਫਿਰ ਤੋਂ ਆਪਾਂ ਚਾਰ ਕੁੰਡੇ ਬਣਾਵਾਂਗੇ ਉਲਟੇ ਤੇ ਆਹ ਕੁੰਡਾ ਆਪਾਂ ਇਸ ਤਰ੍ਹਾਂ ਉਤਾਰ ਲਾਂਗੇ। ਫਿਰ ਚਾਰ ਕੁੰਡੇ ਉਲਟੇ ਬਣਾਵਾਂਗੇ ਤੇ ਆਹ ਕੁੰਡਾ ਆਪਾਂ ਉਤਾਰ ਲਾਂਗੇ। ਹੁਣ ਆਪਾਂ ਫਿਰ ਤੋਂ ਸਿੱਧੇ ਪਾਸੇ ਆ ਗਏ, ਤਿੰਨ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਇਸ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਲਵਾਂਗੇ, ਇਹਨੂੰ ਵੀ ਸਿੱਧਾ ਕਰ ਲਾਂਗੇ, ਦੋਵਾਂ ਦਾ ਇੱਕ ਕਰ ਦਾਂਗੇ।
ਇਸ ਤਰ੍ਹਾਂ ਕਰਕੇ ਆਪਾਂ ਸਿੱਧੇ ਕਰ ਲਵਾਂਗੇ ਇਹਨਾਂ ਨੂੰ, ਦੋਵਾਂ ਦਾ ਇੱਕ ਕਰ ਦਾਂਗੇ। ਇਸ ਤਰ੍ਹਾਂ ਸੀਗੇ ਕੁੰਡੇ, ਮੇਰੇ ਹੱਥ ਥੋੜ੍ਹਾ ਤਾਨ ਹੋ ਗਿਆ, ਤੇ ਆਪਾਂ ਇਸ ਤਰ੍ਹਾਂ ਲਵਾਂਗੇ ਇਹਨਾਂ ਨੂੰ, ਐ ਸਿੱਧੇ ਕਰ ਲਾਂਗੇ, ਦੋਵਾਂ ਦਾ ਇੱਕ ਕਰ ਦਾਂਗੇ। ਸਿੱਧੇ ਪਾਸੇ ਆ ਗਏ ਜੀ। ਆਪਾਂ ਹੁਣ ਤਿੰਨ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਕੇ ਆ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਤਿੰਨ ਕੁੰਡੇ ਉਲਟੇ ਬਣਾਵਾਂਗੇ, ਪਿੱਛੇ ਕਰਕੇ ਧਾਗਾ ਆ ਕੁੰਡਾ ਆਪਾਂ ਉਲਟਾ ਸਿੱਧਾ ਬਣਾ ਲਾਂਗੇ। ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਸਿੱਧੇ ਪਾਸੇ ਆ ਗਏ ਜੀ। ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਹੁਣ ਆਪਾਂ ਦੇਖੋ ਜੀ, ਹੁਣ ਆਪਾਂ ਇੱਥੋਂ ਆ ਜਿਹੜਾ ਦੋਵਾਂ ਦਾ ਇੱਕ ਕੀਤਾ ਸੀ, ਇੱਥੋਂ ਦੀ ਸਿਲਾਈ ਪਾਵਾਂਗੇ ਤੇ ਇੱਕ ਕੁੰਡਾ ਫਿਰ ਬਣਾ ਲਾਂਗੇ, ਆਹ ਕੁੰਡਾ ਸਿੱਧਾ ਬਣਾ ਲਾਂਗੇ।
ਤਿੰਨ ਕੁੰਡੇ ਉਲਟੇ ਬਣਾਏ। ਆਹ ਜਿਹੜੇ ਆਪਾਂ ਕੁੰਡਾ ਬਣਾਇਆ ਸੀਗਾ, ਇੱਥੋਂ ਦੀ ਆਪਾਂ ਫਿਰ ਸਿਲਾਈ ਕੱਢ ਲਾਂਗੇ। ਆਹ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਤਿੰਨ ਕੁੰਡੇ ਉਲਟੇ। ਆਪਾਂ ਜਿਹੜਾ ਕੁੰਡਾ ਬਣਾਇਆ ਸੀਗਾ ਨਾ ਦੋਵਾਂ ਦਾ ਇੱਕ, ਇੱਥੋਂ ਦੀ ਆਪਾਂ ਸਿਲਾਈ ਕੱਢਾਂਗੇ। ਸਾਰੇ ਤਿੰਨ ਕੁੰਡੇ ਉਲਟੇ। ਹੁਣ ਆਪਾਂ ਚਾਰ ਕੁੰਡੇ ਉਲਟੇ ਬਣਾ ਲਵਾਂਗੇ ਤੇ ਜਿਹੜਾ ਕੁੰਡਾ ਆਪਾਂ ਆ ਬਣਾਇਆ ਸੀਗਾ ਇਹਨੂੰ ਆਪਾਂ ਉਤਾਰ ਲਾਂਗੇ। ਸਿੱਧੇ ਪਾਸੇ ਆ ਗਏ ਜੀ, ਆਪਾਂ ਤਿੰਨ ਕੁੰਡੇ ਉਲਟੇ ਬਣਾ ਲਏ। ਹੁਣ ਆਪਾਂ ਆਹ ਵਾਲੇ ਕੁੰਡੇ ਇਸ ਤਰ੍ਹਾਂ ਸਿੱਧੇ ਕਰਕੇ ਦੋਨੇ ਕੁੰਡੇ ਦੋਵਾਂ ਦਾ ਇੱਕ ਬਣਾ ਦਾਂਗੇ। ਆਹ ਲਓ ਜੀ, ਆਪਾਂ ਇੰਨਾ ਸਾਰਾ ਡਿਜ਼ਾਈਨ ਬਣਾਇਆ ਇਹ, ਤਾਂ ਦੇਖੋ ਇਹ ਕਿੰਨਾ ਸੋਹਣਾ ਲੱਗਦਾ। ਆਪਾਂ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾ ਸਕਦੇ ਹਾਂ।
ਸੌਖੇ ਦਾ ਸੌਖਾ ਤੇ ਨਾਲੇ ਹਲਕਾ ਜਿਹਾ ਹੈਗਾ ਜੀ। ਚਲੋ ਜੀ, ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ subscribe. ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਪੂਰੀ ਵੀਡੀਓ ਦੇਖਿਆ ਕਰੋ ਜੀ ਤੇ ਲਾਈਕ ਵੀ ਕਰ ਦਿਆ ਕਰੋ ਜੀ।